ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel PaperKaro ਤੇ। ਇਹ ਵੀਡੀਓ ਉਹਨਾਂ ਬੱਚਿਆਂ ਲਈ ਹੈ ਜੋ Apprenticeship PSPCL Apprenticeship Lineman ਦੇ ਪੇਪਰ ਦੀ ਤਿਆਰੀ ਕਰ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, PSPCL department ਵੱਲੋਂ Apprenticeship lineman ਦੇ ਲਈ 2600 ਪੋਸਟਾਂ ਕੱਢੀਆਂ ਹੋਈਆਂ ਨੇ ਅਤੇ ਬੱਚੇ ਉਸ ਦੀ ਤਿਆਰੀ ਕਰ ਰਹੇ ਨੇ। ਇਸ ਤੋਂ ਪਹਿਲਾਂ 2023 ਦੇ ਵਿੱਚ 1500 ਪੋਸਟਾਂ Apprenticeship ਦੀਆਂ ਆਈਆਂ ਸੀ, ਜਿਹਦਾ ਪੇਪਰ ਅਪ੍ਰੈਲ 2023 ਦੇ ਵਿੱਚ ਤਿੰਨ ਸ਼ਿਫਟਾਂ ਦੇ ਵਿੱਚ ਲੈਤਾ ਗਿਆ ਸੀ। ਅਤੇ ਉਸ ਪੇਪਰ ਦਾ ਪੈਟਰਨ ਕਿਵੇਂ ਦਾ ਸੀਗਾ, ਉਹ ਸਾਰਾ ਐਨਾਲਾਈਸਿਸ ਕਰਕੇ ਅਸੀਂ ਤੁਹਾਡੇ ਲਈ ਲੈ ਕੇ ਆਏ ਆਂਗੇ ਕਿ ਕਿਹੜੇ ਕਿਹੜੇ ਟੋਪਿਕ ਦੇ ਵਿੱਚੋਂ ਕਿੰਨੇ ਕਿੰਨੇ ਕੁਐਸਚਨ ਆਏ ਸੀਗੇ, ਉਹ ਸਾਰੇ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ। ਅਤੇ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਸਿਰਫ ਇਹੀ ਇਹੀ ਪੜ੍ਹੋ, ਠੀਕ ਆ ਨਾ, ਵੀ ਇਸ ਵਾਰ ਵੀ ਇੱਦਾਂ ਦਾ ਹੀ ਪੈਟਰਨ ਆ ਜਾਵੇ। ਦੇਖੋ, ਪੈਟਰਨ ਦਾ ਕੋਈ ਪਤਾ ਨਹੀਂ ਹੁੰਦਾ ਕਿਹੋ ਜਿਹਾ ਪੈਟਰਨ ਆ ਜਾਵੇ ਅਤੇ ਕਿਵੇਂ ਦਾ ਸਿਲੇਬਸ ਉਹ ਪਾ ਦੇਣ। ਤਾਂ ਤੁਸੀਂ ਜੋ ਆਫੀਸ਼ੀਅਲ ਵੈਬਸਾਈਟ ਹੈ PSPCL ਦੀ, ਉਸ ਦੇ ਉੱਪਰ ਤੁਸੀਂ ਚੈੱਕ ਕਰਦੇ ਰਿਹਾ ਕਰੋ ਕਿ ਤੁਹਾਡਾ ਸਿਲੇਬਸ ਤਾਂ ਨਹੀਂ ਆਇਆ। ਜੋ ਸਿਲੇਬਸ ਪਾਉਣਗੇ, ਉਸ ਦੇ ਅਕੋਰਡਿੰਗ ਤੁਸੀਂ ਪੜ੍ਹਨਾ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ, ਆਪਾਂ ਦੱਸਦੇ ਹਾਂ ਤੁਹਾਨੂੰ। ਤਾਂ ਜੋ ਪਿਛਲੀ ਵਾਰ ਜੋ ਪੇਪਰ ਆਇਆ ਸੀ, ਉਹਦੇ ਵਿੱਚ ਬੇਸਿਕ ਦੇ ਵਿੱਚੋਂ ਦੇਖੋ, ਤਿੰਨੇ ਸ਼ਿਫਟਾਂ ਦੇ ਵਿੱਚ, ਪਹਿਲੀ, ਦੂਜੀ, ਤੀਜੀ ਸ਼ਿਫਟ ਇੱਥੇ ਲਿਖੀ ਹੋਈ ਆ। ਪਹਿਲੀ ਸ਼ਿਫਟ ਦੇ ਵਿੱਚ 21 ਕੁਐਸਚਨ ਆਏ ਸੀ, ਦੂਜੀ ਦੇ ਵਿੱਚ 20 ਆਏ ਸੀ, ਤੀਜੀ ਦੇ ਵਿੱਚ ਵੀ 20 ਆਏ ਸੀ। ਇਹ ਬੇਸਿਕ ਦੇ ਵਿੱਚ ਤੁਹਾਡੀ ਜੋ ਦੇਖੋ, ਇਹਦੇ ਵਿੱਚ ਆ ਜਾਂਦਾ ਆ, ਚਾਰਜ ਆ ਜਾਂਦਾ ਗਾ, ਠੀਕ ਆ, ਕਰੰਟ ਆ ਜਾਂਦਾ ਗਾ, ਵੋਲਟੇਜ ਆ ਗਈ, ਪਾਵਰ ਆ ਗਈ ਅਤੇ ਆਪਣਾ ਓਮਜ਼ ਲਾ ਆ ਗਿਆ ਅਤੇ ਕਿਰਚੋਫ ਲਾ ਆ ਗਿਆ, ਕਿਰਚੋਫ ਲਾ, ਠੀਕ ਹੈ। ਅਤੇ ਰਜਿਸਟੈਂਸ ਦੇ ਜਿਹੜੇ ਆਪਣੇ ਸੀਰੀਜ਼ ਪੈਰਲਲ ਦੇ ਨਮੈਰੀਕਲ ਹੋ ਗਏ, ਉਹ ਵੀ ਆਪਣੇ ਬੇਸਿਕ ਦੇ ਵਿੱਚ ਹੀ ਆ ਜਾਂਦੇ ਨੇਗੇ, ਠੀਕ ਆ। ਤਾਂ ਇਹ ਸਾਰੀਆਂ ਚੀਜ਼ਾਂ ਬੇਸਿਕ ਦੇ ਵਿੱਚ ਆ ਜਾਂਦੀਆਂ ਨੇ, ਤਾਂ ਇਹ ਤੁਹਾਨੂੰ ਬਹੁਤ ਵਧੀਆ ਆਉਂਦੀਆਂ ਹੋਣ, ਇਹਨਾਂ ਦਾ ਬੇਸਿਕ ਹੀ ਤੁਹਾਨੂੰ ਬਸ ਆਉਂਦਾ ਹੋਵੇ, ਠੀਕ ਆ ਨਾ। ਜੋ ਬੇਸਿਕ ਲੈਵਲ ਹੁੰਦਾ ਗਾ ਇਹ ਚੀਜ਼ਾਂ ਦਾ, ਉਹੀ ਇਹ ਚੀਜ਼ਾਂ ਦਾ Apprenticeship ਦੇ ਪੇਪਰ ਦੇ ਵਿੱਚ ਆਉਂਦਾ ਹੁੰਦਾ ਗਾ। ਤਾਂ ਦੂਸਰੇ ਨੰਬਰ 'ਤੇ ਦੇਖੋ, AC circuit ਅਤੇ AC fundamental ਆਇਆ। ਦੇਖੋ, ਪਹਿਲੀ ਸ਼ਿਫਟ ਦੇ ਵਿੱਚ 8 ਨੰਬਰ, ਦੂਜੀ ਸ਼ਿਫਟ ਦੇ ਵਿੱਚ 7 ਨੰਬਰ ਅਤੇ ਤੀਜੀ ਸ਼ਿਫਟ ਦੇ ਵਿੱਚ 10 ਨੰਬਰ ਆਏ ਨੇ, ਠੀਕ ਆ ਨਾ। ਤਾਂ ਇਹ ਸਾਰੇ ਦੇਖੋ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਨੰਬਰ ਆਏ ਨੇਗੇ, ਸਭ ਤੋਂ ਵੱਧ ਨੰਬਰਾਂ ਦੇ ਕੁਐਸਚਨ ਆਏ ਨੇਗੇ, ਉਹ ਸਾਰੇ ਬਹੁਤ ਜ਼ਰੂਰੀ ਟੋਪਿਕ ਨੇ, ਠੀਕ ਹੈ ਨਾ। AC circuit ਦੇ ਵਿੱਚ ਤੁਹਾਨੂੰ ਆਪਣਾ RLC ਹੋ ਗਿਆ ਜਿਵੇਂ, ਸਾਰਾ ਕੁਛ ਪਤਾ ਹੋਣਾ ਚਾਹੀਦਾ। AC ਦੇ ਵਿੱਚ ਪਾਵਰ ਹੋ ਗਈ, ਠੀਕ ਆ ਨਾ? ਅਤੇ ਆਪਣਾ RLC ਤਿੰਨੇ ਸਰਕਟਾਂ ਬਾਰੇ ਪਤਾ ਹੋਣਾ ਚਾਹੀਦਾ ਗਾ, ਠੀਕ ਆ? ਕਪੈਸਿਟੈਂਸ ਹੋ ਗਈ ਅਤੇ ਇੰਡਕਟੈਂਸ ਹੋ ਗਈ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਗਾ। ਅਤੇ ਆਪਾਂ ਅੱਗੇ AC circuit ਦੇ ਬਾਰੇ ਵੀਡੀਓ ਲੈ ਕੇ ਆਵਾਂਗੇ। ਟਰਾਂਸਫਰ ਆਪਾਂ ਨੇ ਕਰਵਾਇਆ ਹੋਇਆ ਗਾ, ਆਪਣੇ YouTube channel 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਟਰਾਂਸਫਾਰਮਰ ਦੀਆਂ ਵਿਦ ਥਿਊਰੀ ਕੁਐਸਚਨ ਕਰਵਾਏ ਹੋਏ ਨੇ ਤੁਹਾਨੂੰ, ਠੀਕ ਆ? ਅਤੇ ਟਰਾਂਸਫਾਰਮਰ ਦੇ ਪਹਿਲੀ ਸ਼ਿਫਟ ਦੇ ਵਿੱਚੋਂ 6 6, ਤਿੰਨੇ ਸ਼ਿਫਟਾਂ ਦੇ ਵਿੱਚ 6 6 ਕੁਐਸਚਨ ਆਏ ਹੋਏ ਨੇਗੇ। ਦੇਖੋ, 6 6 ਨੰਬਰਾਂ ਦਾ ਪੇਪਰ ਆਇਆ ਸੀਗਾ ਟਰਾਂਸਫਾਰਮਰ ਦੇ ਵਿੱਚੋਂ। ਅੱਗੇ ਆ ਜਾਂਦਾ ਜੀ ਆਪਣਾ ਸਟਾਰ ਡੈਲਟਾ ਕਨੈਕਸ਼ਨ, ਠੀਕ ਆ ਨਾ? ਸਟਾਰ ਡੈਲਟਾ ਅਤੇ 3 ਫੇਜ਼ ਸਿਸਟਮ, ਇਹ ਲਗਭਗ ਇਕੱਠਾ ਹੀ ਹੁੰਦਾ ਸਿਸਟਮ ਇਹ ਸਾਰਾ। ਇਹਦੇ ਵਿੱਚੋਂ ਦੇਖੋ ਤਿੰਨ, ਮੰਨ ਲਓ ਤਿੰਨ, ਪਹਿਲੀ ਸ਼ਿਫਟ ਦੇ ਵਿੱਚ ਮੰਨ ਲਓ 6 ਕੁਐਸਚਨ ਆਏ ਇਹਦੇ ਵਿੱਚ, ਇਹ ਦੋਨਾਂ ਦੇ ਵਿੱਚੋਂ। ਦੂਸਰੀ ਅਤੇ ਤੀਸਰੀ ਸ਼ਿਫਟ ਦੇ ਵਿੱਚ ਚਾਰ ਚਾਰ ਕੁਐਸਚਨ ਇਹਦੇ ਵਿੱਚੋਂ ਬਣੇ ਨੇ, ਠੀਕ ਆ ਨਾ? ਤਾਂ ਇਹ ਵੀ ਤੁਹਾਨੂੰ ਸਾਰਾ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ। ਸਟਾਰ ਕਨੈਕਸ਼ਨ ਹੋ ਗਿਆ, ਠੀਕ ਆ, ਸਟਾਰ ਹੋ ਗਿਆ, ਸੌਰੀ, ਸਟਾਰ ਕਨੈਕਸ਼ਨ ਹੋ ਗਿਆ ਅਤੇ ਡੈਲਟਾ ਕਨੈਕਸ਼ਨ ਹੋ ਗਿਆ, ਠੀਕ ਆ। ਇਹਨਾਂ ਦੇ ਵਿੱਚ ਫੇਜ ਪਾਵਰ ਹੋ ਗਈ, ਫੇਜ ਕਰੰਟ ਹੋ ਗਿਆ, ਮਤਲਬ ਫੇਜ ਪਾਵਰ, ਫੇਜ ਕਰੰਟ ਅਤੇ ਸਾਰਾ ਕੁਛ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਠੀਕ ਆ। ਲਾਈਨ ਪਾਵਰ ਹੋ ਗਈ, ਲਾਈਨ ਕਰੰਟ ਹੋ ਗਏ, ਲਾਈਨ ਵੋਲਟੇਜ ਹੋ ਗਈ, ਇਹਨਾਂ ਸਾਰੀਆਂ ਚੀਜ਼ਾਂ ਦੇ ਫਾਰਮੂਲੇ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਜ਼ਿਆਦਾਤਰ ਇਹ ਫਾਰਮੂਲੇ ਹੀ ਪੁੱਛਦੇ ਨੇਗੇ, ਠੀਕ ਆ। ਅਤੇ ਸਟਾਰ ਡੈਲਟਾ ਕਨਵਰਜਨ ਤੁਹਾਨੂੰ ਆਉਣਾ ਚਾਹੀਦਾ ਹੈ। Star delta conversion, star delta, ਠੀਕ ਆ, ਡੈਲਟਾ ਤੋਂ ਸਟਾਰ, ਸਟਾਰ ਤੋਂ ਡੈਲਟਾ ਕਿਵੇਂ ਕਨਵਰਜਨ ਕਰਦੇ ਆ ਉਹਨਾਂ ਦਾ, ਇਹ ਚੀਜ਼ ਤੁਹਾਨੂੰ ਆਉਣੀ ਚਾਹੀਦੀ ਹੈ। ਅੱਗੇ ਸੇਫਟੀ ਦੇਖੋ, ਸੇਫਟੀ ਦੇ ਵਿੱਚੋਂ ਦੇਖੋ 9 ਕੁਐਸਚਨ ਆ ਗਏ, ਠੀਕ ਆ। ਪਹਿਲੀਆਂ ਦੋ ਸ਼ਿਫਟਾਂ ਦੇ ਵਿੱਚ 9 9 ਕੁਐਸਚਨ, ਲਾਸਟ ਦੇ ਵਿੱਚ 8 ਆਏ ਨੇ। ਇਹ ਸੇਫਟੀ ਵਾਲੇ ਚੈਪਟਰ ਦੇ ਵਿੱਚੋਂ ਆਏ ਨੇ। ਜਿਹੜੀ ਤੁਹਾਡੀ ਨਾ ITI ਦੀ ਜੋ ਕਿਤਾਬ ਆ, ਤੁਹਾਡੀ ITI ਦੀ ਕਿਤਾਬ ਆ, ਉਹਦੇ ਵਿੱਚ ਪਹਿਲਾ ਚੈਪਟਰ ਆਗਾ ਸੇਫਟੀ ਬਾਰੇ, ਠੀਕ ਆ ਨਾ? ਸੇਫਟੀ ਬਾਰੇ ਉਹਦੇ 'ਚ ਆਪਣਾ ਮੇਰੇ ਖਿਆਲ 'ਚ ਕੀ ਲਿਖਿਆ ਹੋਇਆ ਹੈਗਾ, ਸਾਵਧਾਨੀਆਂ, ਸਾਵਧਾਨੀਆਂ ਵਾਲਾ ਤੁਹਾਡਾ ਨਾ ਉਹ ਹੈਗਾ ਮੁੱਢਲੀ ਸਹਾਇਤਾ ਅਤੇ ਸਾਵਧਾਨੀਆਂ, ਸ਼ਾਇਦ ਐਵੇਂ ਲਿਖਿਆ ਹੋਊਗਾ। ਪਹਿਲਾ ਚੈਪਟਰ ਹੀ ਆ ਬਸ, ਪਹਿਲਾ ਪਾਠ, ਪਹਿਲਾ ਲੈਸਨ, ਠੀਕ ਹੈ ਨਾ? ਜੇ ਤੁਹਾਡਾ ITI ਦੀ ਤੁਹਾਡੇ ਲਵੇ ਕੋਈ ਵੀ ਥਿਊਰੀ ਦੀ ਬੁੱਕ ਹੈਗੀ ਆ, ਉਹਦੇ 'ਚ ਪਹਿਲਾ ਲੈਸਨ, ਉਹਨੂੰ ਤੁਸੀਂ ਚੰਗੀ ਤਰ੍ਹਾਂ ਕਰ ਲਓ, ਉਹਦੇ ਵਿੱਚੋਂ ਤੁਹਾਡੇ ਘੱਟੋ ਘੱਟ 10 ਨੰਬਰ ਪੱਕੇ ਨੇ। ਬਾਕੀ ਟਰਾਂਸਮਿਸ਼ਨ ਐਂਡ ਡਿਸਟਰੀਬਿਊਸ਼ਨ ਆ ਗਿਆ, ਪਹਿਲੀ ਸ਼ਿਫਟ ਦੇ ਵਿੱਚ 4 ਨੰਬਰ ਆਏ, ਦੂਸਰੀ ਦੇ ਵਿੱਚ 8 ਆਏ, ਤੀਸਰੀ ਦੇ ਵਿੱਚ 6 ਆਏ, ਠੀਕ ਆ। ਟਰਾਂਸਮਿਸ਼ਨ ਡਿਸਟਰੀਬਿਊਸ਼ਨ ਦੇ ਵਿੱਚ ਆਪਣਾ ਲਾਈਨਾਂ ਦੇ ਬਾਰੇ ਆ ਜਾਂਦਾ ਗਾ ਜੀ, ਜਿਵੇਂ ਖੰਭਿਆਂ ਬਾਰੇ ਆ ਗਿਆ, ਪੋਲਾਂ ਬਾਰੇ ਆ ਗਿਆ, ਅਤੇ ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ ਲਾਈਨ ਆਪਣਾ ਟਰਾਂਸਮਿਸ਼ਨ ਡਿਸਟਰੀਬਿਊਸ਼ਨ ਦੇ ਵਿੱਚ, ਕਿ ਮੰਨ ਲਓ ਵੀ ਪ੍ਰਾਇਮਰੀ ਅਤੇ ਸੈਕੰਡਰੀ ਟਰਾਂਸਮਿਸ਼ਨ, ਉਹਨਾਂ ਦੇ ਵਿੱਚ ਕਿੰਨੀ ਕਿੰਨੀ ਵੋਲਟੇਜ ਹੁੰਦੀ ਹੈ ਲਾਈਨਾਂ ਦੀ। ਡਿਸਟਰੀਬਿਊਸ਼ਨ ਦੇ ਵਿੱਚ ਵੰਡ ਪ੍ਰਣਾਲੀ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ, ਉਹ ਆ ਜਾਂਦਾ ਸਾਰਾ ਕੁਛ। ਕਿਹੜੇ ਟਰਾਂਸਫਾਰਮਰ ਯੂਜ ਹੁੰਦੇ ਨੇ, ਕਿਹੜੇ ਉਹਨਾਂ 'ਚ ਕਨੈਕਸ਼ਨ ਹੁੰਦੇ ਨੇ, ਕਿੰਨੀ ਵੋਲਟੇਜ ਹੁੰਦੀ ਹੈਗੀ, ਉਹ ਸਾਰਾ ਕੁਛ ਤੁਹਾਡੇ ਧਿਆਨ ਦੇ ਵਿੱਚ ਹੋਣਾ ਚਾਹੀਦਾ ਗਾ। ਬਾਕੀ ਦੇਖੋ, ਮੇਜਰਮੈਂਟ ਆ ਗਈ। ਮੇਜਰਮੈਂਟ ਦੇ ਵਿੱਚ ਸਾਰੇ ਜਿੰਨੇ ਮੇਜਰਮੈਂਟ ਵਾਲੇ ਇੰਸਟਰੂਮੈਂਟ ਹੁੰਦੇ ਨੇ, ਕਿਹੜੀ ਚੀਜ਼ ਕਿਸ ਨਾਲ ਮਾਪੀ ਜਾਂਦੀ ਹੈਗੀ, ਉਹ ਸਾਰਾ ਕੁਛ ਆ ਜਾਂਦਾ ਗਾ, ਵੀ ਕਰੰਟ ਕਿਹਦੇ ਨਾਲ ਮਾਪਦੇ ਹਾਂ ਆਪਾਂ, ਵੋਲਟੇਜ ਕਿਸ ਨਾਲ ਮਾਪੀ ਜਾਂਦੀ ਆ ਹੈਂ, ਅਤੇ ਆਪਣਾ ਪਾਵਰ ਕਿਹੜੇ ਯੰਤਰ ਨਾਲ ਮਾਪੀ ਜਾਂਦੀ ਆ, ਕਿਹੜੇ ਯੰਤਰ DC 'ਤੇ ਕੰਮ ਕਰਦੇ ਆ, ਕਿਹੜੇ AC 'ਤੇ ਕੰਮ ਕਰਦੇ ਨੇ। ਸਾਰਾ A to Z ਤੁਹਾਨੂੰ ਇਹਦੇ ਬਾਰੇ ਵੀ ਨੌਲੇਜ ਹੋਣੀ ਚਾਹੀਦੀ ਹੈਗੀ। ਇਹਨਾਂ ਦਾ ਸਾਰੀਆਂ ਚੀਜ਼ਾਂ ਦਾ, ਜਿੰਨੇ ਵੀ ਇੱਥੇ ਲਿਖੇ ਨੇ, ਸਾਰਿਆਂ ਦਾ ਬੇਸਿਕ ਲੈਵਲ ਤੁਹਾਨੂੰ ਆਉਣਾ ਜ਼ਰੂਰ ਚਾਹੀਦਾ। ਦੇਖੋ, ਅਰਥਿੰਗ ਆ ਗਈ, ਠੀਕ ਆ ਨਾ? ਇਹ ਪ੍ਰੋਟੈਕਸ਼ਨ ਦੇ ਵਿੱਚ ਆ ਜਾਂਦਾ ਸਾਰਾ ਸਿਸਟਮ, ਇਹ ਪ੍ਰੋਟੈਕਸ਼ਨ ਦੇ ਵਿੱਚ, ਠੀਕ ਆ। ਆਹ ਚੀਜ਼ਾਂ ਪ੍ਰੋਟੈਕਸ਼ਨ ਦੇ ਵਿੱਚ ਆ ਗਈਆਂ, ਜਿਵੇਂ ਅਰਥਿੰਗ ਹੋ ਗਈ, ਠੀਕ ਆ, ਰਿਲੇਆਂ ਹੋ ਗਈਆਂ ਅਤੇ ਸਰਕਟ ਬ੍ਰੇਕਰ ਹੋ ਗਏ, ਠੀਕ ਆ। ਸਰਕਟ ਬ੍ਰੇਕਰ ਮੰਨ ਲਓ ਵੀ ਸੇਫਟੀ ਲਈ, ਇਹ ਇਕਵਿਪਮੈਂਟ ਸੇਫਟੀ ਲਈ ਯੂਜ ਹੁੰਦੇ ਨੇ, ਵੀ ਅਰਥਿੰਗ ਕਿਉਂ ਕਰਦੇ ਹਾਂ, ਅਰਥਿੰਗ ਕਿਸ ਤੋਂ ਸਾਨੂੰ ਸੁਰੱਖਿਆ ਦਿੰਦੀ ਹੈ, ਠੀਕ ਆ। ਰਿਲੇਆਂ, ਕਿਹੜੀਆਂ ਕਿਹੜੀਆਂ ਰਿਲੇਆਂ ਹੁੰਦੀਆਂ ਨੇ, ਰਿਲੇਆਂ ਬਾਰੇ ਤੁਹਾਨੂੰ ਥੋੜ੍ਹਾ ਬਹੁਤ ਪਤਾ ਹੋਵੇ, ਲਾਈਨਾਂ ਦੇ ਵਿੱਚ ਕਿਹੜੀਆਂ ਰਿਲੇਆਂ ਵਰਤਦੇ ਆਂਗੇ, ਇਹ ਸਾਰਾ ਕੁਛ ਤੁਹਾਨੂੰ ਪਤਾ ਹੋਵੇ। ਸਰਕਟ ਬ੍ਰੇਕਰ ਹੋ ਗਏ। ਉਦੋਂ ਬਾਅਦ ਤੁਹਾਡਾ ਆ ਗਿਆ ਟੈਂਪਰੇਚਰ ਕੋਫੀਸ਼ੈਂਟ, ਠੀਕ ਹੈ ਨਾ? ਟੈਂਪਰੇਚਰ ਕੋਫੀਸ਼ੈਂਟ, ਅਲੱਗ-ਅਲੱਗ ਪਦਾਰਥਾਂ ਦੇ ਅਲੱਗ-ਅਲੱਗ ਟੈਂਪਰੇਚਰ ਕੋਫੀਸ਼ੈਂਟ ਹੁੰਦੇ ਨੇਗੇ। ਕਿਸੇ ਦਾ ਨੈਗੇਟਿਵ ਹੁੰਦਾ ਏ, ਠੀਕ ਆ ਨਾ, ਕਿਸੇ ਦਾ ਪੋਜੀਟਿਵ ਹੁੰਦਾ ਏ ਅਤੇ ਕਿਸੇ ਦਾ ਆਪਣਾ ਜ਼ੀਰੋ ਕੋਫੀਸ਼ੈਂਟ ਹੁੰਦਾ ਹੈ। ਇਹ ਨੈਗੇਟਿਵ ਕੋਫੀਸ਼ੈਂਟ, ਆਪਣਾ ਟੈਂਪਰੇਚਰ ਕੋਫੀਸ਼ੈਂਟ ਹੁੰਦੇ ਨੇ, ਤਿੰਨ ਤਰ੍ਹਾਂ ਦੇ ਹੁੰਦੇ ਨੇਗੇ, ਠੀਕ ਆ। ਤਿੰਨ ਤਰ੍ਹਾਂ ਦੇ ਹੁੰਦੇ ਨੇ, ਨੈਗੇਟਿਵ, ਪੋਜੀਟਿਵ ਅਤੇ ਜ਼ੀਰੋ, ਠੀਕ ਆ। ਜਿਨ੍ਹਾਂ ਦਾ ਤਾਪਮਾਨ, ਜਿਹੜੇ ਪਦਾਰਥਾਂ ਦਾ ਤਾਪਮਾਨ ਵਧਣ ਦੇ ਨਾਲ ਰਜਿਸਟੈਂਸ ਘੱਟਦੀ ਆ, ਉਹਨੂੰ ਨੈਗੇਟਿਵ ਕਹਿੰਦੇ ਆ। ਜਿਨ੍ਹਾਂ ਦਾ ਤਾਪਮਾਨ ਜਿਹੜੇ ਪਦਾਰਥਾਂ ਦਾ ਤਾਪਮਾਨ ਵਧਣ ਦੇ ਨਾਲ ਰਜਿਸਟੈਂਸ ਵੀ ਵੱਧਦੀ ਆ, ਉਹਨਾਂ ਨੂੰ ਪੋਜੀਟਿਵ ਕੋਫੀਸ਼ੈਂਟ ਕਹਿੰਦੇ ਨੇ। ਜ਼ੀਰੋ, ਜਿਨ੍ਹਾਂ 'ਤੇ ਤਾਪਮਾਨ ਦਾ ਕੋਈ ਅਸਰ ਨਹੀਂ ਹੁੰਦਾ, ਠੀਕ ਆ, ਇੱਦਾਂ ਦੇ ਹੁੰਦੇ ਨੇ। ਇਹਨਾਂ ਦਾ ਇੱਕ ਨੂਮੈਰੀਕਲ ਵੀ ਆਇਆ ਸੀਗਾ ਇੱਕ ਸ਼ਿਫਟ ਦੇ ਵਿੱਚ ਟੈਂਪਰੇਚਰ ਕੋਫੀਸ਼ੈਂਟ ਦਾ, ਠੀਕ ਆ। ਉਹ ਵੀ ਆਪਾਂ ਕਦੇ ਤੁਹਾਨੂੰ ਵੀਡੀਓ ਦੇ ਵਿੱਚ ਕਰਾਵਾਂਗੇ ਕਿ ਉਹ ਕਿਵੇਂ ਹੋਊਗਾ। ਤਾਂ ਉਹ ਸਾਨੂੰ ਸਾਰਾ ਕੁਛ ਪਤਾ ਹੋਣਾ ਚਾਹੀਦਾ ਵੀ ਕਿਹੜੇ ਇੱਕ ਉਹਨਾਂ ਦਾ ਹੁੰਦਾ ਗਾ ਆਪਣਾ, ਜਿਵੇਂ ਟੈਂਪਰੇਚਰ ਕੋਫੀਸ਼ੈਂਟ ਦੀ ਯੂਨਿਟ ਹੁੰਦੀ ਆ ਪਰ ਡਿਗਰੀ ਸੈਲਸੀਅਸ, ਠੀਕ ਆ ਨਾ? ਅਤੇ ਐਵੇਂ ਜੇ ਵੀ ਇਹਨੂੰ ਲਿਖ ਦਿੰਦੇ ਨੇਗੇ, ਇਹ ਲੋਗੋ ਹੁੰਦਾ ਇਹਦਾ, ਠੀਕ ਆ ਨਾ? ਕਈ ਪਦਾਰਥਾਂ ਦੇ ਅੱਡ ਅੱਡ ਟੈਂਪਰੇਚਰ ਕੋਫੀਸ਼ੈਂਟ ਦੀ ਵੈਲਿਊ ਹੁੰਦੀ ਹੈਗੀ, ਉਹ ਵੀ ਤੁਹਾਡੇ ਯਾਦ ਹੋਣੀ ਚਾਹੀਦੀ ਹੈਗੀ, ਕਈ ਵਾਰੀ ਉਹ ਵੀ ਪੁੱਛ ਲੈਂਦੇ ਨੇ। ਤਾਂ ਅੱਗੇ ਆ ਗਿਆ ਆਪਣਾ ਰਜਿਸਟੈਂਸ ਦੇ ਵਿੱਚੋਂ ਆਇਆ ਸੀਗਾ, ਰਜਿਸਟਰ ਐਂਡ ਥਰਮਿਸਟਰ ਹੋ ਗਏ, ਇਹ ਇਲੈਕਟ੍ਰੋਨਿਕ ਦੇ ਪਾਰਟ ਹੁੰਦੇ ਨੇ।
ਠੀਕ ਆ ਨਾ? ਵੈਸੇ ਇਹ ਆਪਣਾ ਬੇਸਿਕ ਦੇ ਵਿੱਚ ਹੀ ਆ ਜਾਂਦੇ ਨੇ ਵੀ, ਜਿਹੜਾ ਤੁਸੀਂ ਕਦੋਂ ਬੈਚ ਲੈ ਕੇ ਪੜ੍ਹ ਰਹੇ ਹੋਵੋਗੇ ਤਾਂ ਉਹਦੇ ਵਿੱਚ ਇਹਨਾਂ ਬਾਰੇ ਤੁਹਾਨੂੰ ਜ਼ਰੂਰ ਦੱਸਿਆ ਹੋਊਗਾ ਕਿਤੇ ਨਾ ਕਿਤੇ। ਰਜਿਸਟਰ ਆਪਣੇ ਬਸ ਜਿਵੇਂ ਕਲਰ ਕੋਡਿੰਗ ਆ ਗਈ ਰਜਿਸਟਰਾਂ ਦੀ, ਇਹ ਤੁਹਾਨੂੰ ਜ਼ਰੂਰ ਆਉਣੀ ਚਾਹੀਦੀ ਹੈ ਕਲਰ ਕੋਡਿੰਗ। ਇਹਦਾ ਇੱਕ ਚਾਰਟ ਹੁੰਦਾ ਗਾ, ਜਿਵੇਂ ਉਹ BB Roy, BB Roy, Great Britain, very good wife, ਐਵੇਂ ਕਰਕੇ ਉਹਨੂੰ ਯਾਦ ਕਰਵਾਉਂਦੇ ਨੇਗੇ, ਉਹ ਤੁਹਾਡੇ ਯਾਦ ਹੋਣਾ ਚਾਹੀਦਾ ਗਾ, ਠੀਕ ਆ ਨਾ? ਕਿੰਨੇ ਟਾਈਪ ਦੇ ਹੁੰਦੇ ਨੇ ਰਜਿਸਟਰ, ਮੰਨ ਲਓ ਅਲੱਗ-ਅਲੱਗ ਨੇ, ਜਿਵੇਂ ਵੇਰੀਏਬਲ ਟਾਈਪ ਹੋ ਗਏ ਅਤੇ ਹੋਰ ਹੁੰਦੇ ਨੇਗੇ, ਇਹ ਤੁਹਾਨੂੰ ਸਾਰਾ ਆਉਣਾ ਚਾਹੀਦਾ ਗਾ। ਦੇਖੋ, ਇਹਦੇ ਵਿੱਚੋਂ ਕਿੰਨੇ ਆਏ ਨੇਗੇ, ਆਪਾਂ ਗੱਲ ਕਰਨੀ ਭੁੱਲ ਗਏ। ਮੇਜਰਮੈਂਟ ਅਤੇ ਇੰਸਟਰੂਮੈਂਟ, ਇਹਦੇ ਵਿੱਚੋਂ ਪਹਿਲੀ ਸ਼ਿਫਟ ਦੇ ਵਿੱਚ 6 ਕੁਐਸਚਨ ਆਏ, ਦੂਜੀ ਦੇ ਵਿੱਚ 2 ਆਏ, ਤੀਜੀ ਦੇ ਵਿੱਚ 5 ਆਏ। ਅਰਥਿੰਗ ਐਂਡ ਰਿਲੇ ਦੇ ਵਿੱਚ ਦੇਖੋ ਤਿੰਨ ਤਿੰਨ ਕੁਐਸਚਨ ਆਏ ਪਹਿਲੇ ਦੋ ਦੇ ਵਿੱਚ, ਅਤੇ ਪ੍ਰੋਟੈਕਸ਼ਨ ਦੇ ਵਿੱਚੋਂ ਮੰਨ ਲਓ ਪੰਜ ਕੁਐਸਚਨ ਆਏ ਤੁਹਾਡੇ ਤੀਸਰੀ ਸ਼ਿਫਟ ਦੇ ਵਿੱਚ। ਟੈਂਪਰੇਚਰ ਕੋਫੀਸ਼ੀਐਂਟ ਦੇ ਵਿੱਚ ਪਹਿਲੀ 'ਚ ਦੋ, ਦੂਜੀ 'ਚ ਇੱਕ ਆਇਆ। ਰਜਿਸਟਰਾਂ ਦੇ ਵਿੱਚੋਂ 0 ਆਇਆ ਪਹਿਲੀ ਦੇ ਵਿੱਚ, ਦੂਜੀ 'ਚ ਪੰਜ ਕੁਐਸਚਨ ਆਏ ਨੇ ਦੇਖੋ, ਅਤੇ ਤੀਜੀ ਦੇ ਵਿੱਚ ਦੋ ਕੁਐਸਚਨ ਆਏ ਨੇ। ਫੁੱਲ ਫਾਰਮ ਆ ਤੁਹਾਡੇ ਤੋਂ ਬਹੁਤ ਘੱਟ ਪੁੱਛੀਆਂ ਗਈਆਂ ਨੇ, ਪਹਿਲੀ ਸ਼ਿਫਟ 'ਚ ਦੋ ਆਈਆਂ ਨੇ ਅਤੇ ਇਹਦੇ 'ਚ ਇੱਕ ਆਈ ਹੈਗੀ, ਤਾਂ ਤੀਸਰੀ ਸ਼ਿਫਟ ਦੇ ਵਿੱਚ ਕੋਈ ਫੁੱਲ ਫਾਰਮ ਨਹੀਂ ਪੁੱਛੀ ਗਈ। ਸਿੰਬਲ ਆਏ ਨੇ ਤੁਹਾਡੇ, ਸਿੰਬਲ ਅਲੱਗ-ਅਲੱਗ ਸਿੰਬਲ ਹੁੰਦੇ ਨੇਗੇ, ਅਤੇ ਜੋ ਡਰਾਇੰਗ ਦੇ ਵਿੱਚ, ਡਰਾਇੰਗ ਵਗੈਰਾ ਦੇ ਵਿੱਚ ਜ਼ਰੂਰ ਯੂਜ ਹੁੰਦੇ ਨੇ, ਜਦੋਂ ਆਪਣੇ ਸਰਕਟਾਂ ਦੀਆਂ ਡਰਾਇੰਗਾਂ ਬਣਦੀਆਂ ਨੇ। ਇਹ ਪਹਿਲੀ ਸ਼ਿਫਟ ਦੇ, ਦੂਸਰੀ ਸ਼ਿਫਟ ਦੇ ਵਿੱਚ ਇੱਕ ਕੁਐਸਚਨ ਆਇਆ ਸਿੰਬਲ ਦਾ, ਅਤੇ ਤੀਸਰੀ ਸ਼ਿਫਟ ਦੇ ਵਿੱਚ ਦੇਖੋ ਦੋ ਕੁਐਸਚਨ ਆਏ ਨੇ। ਸੈੱਲ ਐਂਡ ਬੈਟਰੀ ਦੇ ਵਿੱਚੋਂ ਲਗਭਗ ਨਾ ਮਾਤਰ ਹੀ ਆਇਆ ਗਾ, ਇੱਕ ਕੁਐਸਚਨ ਦੇਖਣ ਨੂੰ ਮਿਲਿਆ ਸਿਰਫ ਪਹਿਲੀ ਸ਼ਿਫਟ ਦੇ ਵਿੱਚ। ਮਸ਼ੀਨਾਂ ਦੇ ਵਿੱਚੋਂ ਨਹੀਂ ਆਪਾਂ ਨੂੰ ਕੁਐਸਚਨ ਆਇਆ, ਇਕੱਲਾ ਟਰਾਂਸਫਾਰਮਰ ਆਇਆ ਬਸ ਮਸ਼ੀਨਾਂ ਦੇ ਵਿੱਚੋਂ, ਅਤੇ ਕੋਈ DC ਮੋਟਰਾਂ ਨਹੀਂ ਆਈਆਂ। ਇਕੱਲੇ ਜਨਰੇਟਰ ਬਾਰੇ ਪੁੱਛਿਆ ਗਿਆ AC DC ਤੋਂ, ਵੀ ਉਹ AC ਨੂੰ DC 'ਚ ਕਿਵੇਂ ਕਨਵਰਟ ਕਰਦਾ, DC ਨੂੰ AC ਦੇ ਵਿੱਚ ਕਿਵੇਂ ਕਨਵਰਟ ਕਰਦਾ, ਬਸ ਇਕੱਲੇ ਇਹੀ ਸਵਾਲ ਆਏ ਨੇ। ਲਾਸਟ ਦੋ ਸ਼ਿਫਟਾਂ ਦੇ ਵਿੱਚ ਇੱਕ ਇੱਕ ਸਵਾਲ ਆਇਆ ਇਹਨਾਂ ਬਾਰੇ, ਠੀਕ ਆ ਨਾ? ਤੁਹਾਨੂੰ ਇਹਦੇ 'ਚ ਇੱਕ ਤਾਂ ਕਮੂਟੇਟਰ ਬਾਰੇ ਪਤਾ ਹੋਣਾ ਚਾਹੀਦਾ ਗਾ, ਕਮੂਟੇਟਰ, ਠੀਕ ਆ, ਅਤੇ ਇੱਕ ਤੁਹਾਨੂੰ ਡਿਵਾਈਡ ਰੈਕਟੀਫਾਇਰ ਦੇ ਬਾਰੇ ਪਤਾ ਹੋਣਾ ਚਾਹੀਦਾ ਗਾ, ਡਿਵਾਈਡ ਰੈਕਟੀਫਾਇਰ, ਠੀਕ ਆ ਨਾ? ਇਹ ਦੋਨੇ ਯੂਜ ਹੁੰਦੇ ਨੇਗੇ AC ਤੋਂ DC, DC ਤੋਂ AC convert ਕਰਨ ਲਈ, ਇਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਗਾ। ਅਟੋਮਿਕ ਨੰਬਰ ਦੇਖੋ, ਅਟੋਮਿਕ ਨੰਬਰ ਦਾ ਬਸ ਇੱਕ ਕੁਐਸਚਨ ਆਇਆਗਾ ਦੂਸਰੀ ਸ਼ਿਫਟ ਦੇ ਵਿੱਚ, ਦੋਨਾਂ ਸ਼ਿਫਟਾਂ ਦੇ ਵਿੱਚ ਨਹੀਂ ਆਇਆ, ਪਹਿਲੀ ਅਤੇ ਤੀਜੀ ਵਿੱਚ। ਇਲੂਮੀਨੇਸ਼ਨ, ਇਲੂਮੀਨੇਸ਼ਨ ਯਾਨੀ ਕਿ ਪ੍ਰਕਾਸ਼, ਠੀਕ ਆ ਨਾ? ਪ੍ਰਕਾਸ਼ ਦੇ ਰਿਲੇਟਡ ਸਿਰਫ ਇੱਕ ਕੁਐਸਚਨ ਆਏਗਾ ਦੂਸਰੀ ਸ਼ਿਫਟ ਦੇ ਵਿੱਚ, ਹੋਰ ਸ਼ਿਫਟਾਂ ਦੇ ਵਿੱਚ ਕੋਈ ਕੁਐਸਚਨ ਨਹੀਂ ਆਇਆ। ਪਰ ਦੇਖੋ, ਇਹ ਤੁਹਾਨੂੰ ਮੈਂ ਸਾਰੀ ਡਿਟੇਲ ਦੱਸੀ ਹੈ ਜਿਹੜੀ ਇਹ ਪਿਛਲੇ ਪੇਪਰ ਦੇ ਵਿੱਚ ਜੋ ਆਇਆ ਸੀਗਾ ਆਪਣਾ ਪੈਟਰਨ, ਠੀਕ ਆ? ਤਾਂ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਜਿਹੜੇ ਵਿੱਚੋਂ ਕੁਐਸਚਨ ਆਏ ਨਹੀਂ ਜਾਂ ਬਹੁਤ ਘੱਟ ਆਏ ਨੇ, ਤੁਸੀਂ ਉਹ ਨਾ ਪੜ੍ਹੋ।
ਪੜ੍ਹਨੇ ਤੁਸੀਂ ਸਾਰੇ ਚੈਪਟਰ ਨੇ, A to Z chapter ਪੜ੍ਹੋ ਤੁਸੀਂ, ਬਹੁਤ ਵਧੀਆ ਗੱਲ ਹੈਗੀ, ਕੋਈ ਚੱਕਰ ਨਹੀਂ। ਨਹੀਂ ਪੇਪਰ ਦੇ ਵਿੱਚ ਆਊਗਾ, ਤੁਹਾਡੀ ਨੌਲੇਜ ਵੱਧ ਜੂਗੀ। ਇਹ ਪੇਪਰ 'ਚ ਨਹੀਂ ਆਊਗਾ, ਜਦੋਂ ਤੁਸੀਂ ਸਿਲੈਕਟ ਹੋ ਕੇ ਗਾਹਾਂ ਬਾਗੇ ਅੱਗੇ lineman ਦਾ ਪੇਪਰ ਆਊਗਾ, ਤਾਂ ਉੱਥੇ ਤੁਹਾਨੂੰ ਪੜ੍ਹਨਾ ਸੌਖਾ ਹੋ ਜਾਊਗਾ, ਠੀਕ ਆ। ਹੁਣ ਤੁਸੀਂ ਬੇਸਿਕ ਬੇਸਿਕ ਹਰੇਕ ਦੀ ਪੜ੍ਹੋ ਜਿੰਨਾ ਤੁਹਾਨੂੰ, ਤੁਸੀਂ ਦੇਖੋ, ਤੁਹਾਨੂੰ ਸਲਾਹ ਇਹੀ ਹੈ ਵੀ ਤੁਸੀਂ ਕੋਈ ਚੰਗਾ ਬੈਚ ਲੈ ਕੇ ਜ਼ਰੂਰ ਪੜ੍ਹੋ। MCQ ਤੁਹਾਡੀ ਸਿਰਫ ਪ੍ਰੈਕਟਿਸ ਲਈ ਹੁੰਦੇ ਨੇਗੇ। ਜੇ ਤੁਸੀਂ ਇੱਕ ਬੈਚ ਲੈ ਕੇ ਪੜ੍ਹੋਗੇ, ਤਾਂ ਉਹਦੇ ਨਾਲ ਤੁਹਾਡੀ ਇੱਕ ਪ੍ਰੋਪਰ ਤਿਆਰੀ ਹੋਊਗੀ। ਉਹ ਜੋ ਬੈਚ ਵਿੱਚ ਪੜ੍ਹਾਉਂਦੇ ਨੇ, ਉਹ ਤੁਹਾਡੇ ਪੇਪਰ ਦੇ ਸਿਲੇਬਸ ਦੇ ਹਿਸਾਬ ਨਾਲ ਹੀ ਪੜ੍ਹਾਇਆ ਜਾਂਦਾ ਹੁੰਦਾ। ਜੋ ਜੋ ਤੁਹਾਡੇ ਸਿਲੇਬਸ ਦੇ, ਜੋ ਜੋ ਪੇਪਰ ਦਾ ਸਿਲੇਬਸ ਹੁੰਦਾ ਗਾ, ਉਹਦੇ ਹਿਸਾਬ ਨਾਲ ਹੀ ਤੁਹਾਨੂੰ ਪੜ੍ਹਾਇਆ ਜਾਂਦਾ ਗਾ, ਤਾਂ ਤੁਸੀਂ ਉਹਦੇ ਨਾਲ ਜ਼ਰੂਰ ਪੜ੍ਹੋ, ਠੀਕ ਆ। ਤਾਂ ਇੱਕ ਬੈਚ ਲੈ ਕੇ ਜ਼ਰੂਰ ਪੜ੍ਹੋ, ਆਪਦੇ ਨੋਟਸ ਬਣਾਓ ਵਧੀਆ ਤਰੀਕੇ ਨਾਲ ਅਤੇ ਉਹਨਾਂ ਨੂੰ ਵਾਰ-ਵਾਰ ਪੜ੍ਹੋ। ਜਿੰਨਾ ਤੁਸੀਂ ਵੱਧ ਪੜ੍ਹੋਗੇ, ਉਨੇ ਤੁਹਾਡੇ ਨੰਬਰ ਚੰਗੇ ਬਣਨਗੇ। ਜਿੰਨੀ ਤੁਹਾਨੂੰ ਥਿਊਰੀ ਆਉਂਦੀ ਹੋਊਗੀ, ਜ਼ਿਆਦਾ ਨਮੈਰੀਕਲ ਨਹੀਂ ਆਉਂਦੇ, ਨਮੈਰੀਕਲਾਂ 'ਤੇ ਮੱਥਾ ਨਾ ਮਾਰੋ, ਕੋਈ ਚੱਕਰ ਨਹੀਂ। ਥਿਊਰੀ ਵੱਧ ਤੋਂ ਵੱਧ ਕਰੋ, ਫਾਰਮੂਲੇ ਯਾਦ ਕਰੋ, ਕਿਉਂਕਿ ਸਿੱਧੇ ਫਾਰਮੂਲੇ ਪੁੱਛ ਲੈਂਦੇ ਨੇ ਜ਼ਿਆਦਾਤਰ ਇਹ ਪੇਪਰਾਂ ਦੇ ਵਿੱਚ। ਤਾਂ ਇਹ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਿਓ ਵੀ ਇਹ ਸਾਰੇ ਟੋਪਿਕ ਤੁਸੀਂ ਪੜ੍ਹਨੇ ਨੇ, ਕਿਤੇ ਇਹਨਾਂ ਵਿੱਚੋਂ ਤੁਸੀਂ ਛੱਡ ਦੋ, ਠੀਕ ਆ। ਜਿਵੇਂ ਇਹ ਨੇ, ਦੇਖੋ, ਇੱਥੋਂ ਤੱਕ ਨੇ, ਆਹ ਟੋਪਿਕ ਦਾ ਤੁਸੀਂ ਜ਼ਰੂਰ ਕਰਨੇ ਹੀ ਕਰਨੇ ਨੇ। ਇਹਨਾਂ ਨੂੰ ਤਾਂ ਤੁਸੀਂ ਪੂਰਾ ਵਧੀਆ ਕਰ ਲਓ, ਠੀਕ ਆ ਨਾ। ਇਹਨਾਂ ਨੂੰ, ਆਹ ਇੰਨੇ ਟੋਪਿਕ ਨੇ, ਇਹਨਾਂ ਨੂੰ ਤੁਸੀਂ ਪੂਰਾ ਵਧੀਆ। ਇਹ ਇੰਗਲਿਸ਼ ਦੇ ਵਿੱਚ ਮੈਂ ਜਾਣ ਕੇ ਲਿਖ ਕੇ ਲਿਆਇਆ ਗਾ, ਕਿਉਂਕਿ ਕਈ ਬੱਚੇ YouTube ਤੋਂ ਪੜ੍ਹਦੇ ਨੇ, ਬੈਚ ਨਹੀਂ ਲੈਂਦੇ, ਤਾਂ ਉਹ ਇੱਥੋਂ ਦੇਖ ਕੇ YouTube 'ਤੇ ਸਰਚ ਕਰ ਲੈਣਗੇ, ਸਰਚ ਕਰ ਕਰਕੇ ਇਹ ਚੀਜ਼ਾਂ ਨੂੰ ਭਾਲ ਭਾਲ ਕੇ ਪੜ੍ਹ ਲੈਣਗੇ। ਜਿਹੜੇ ਬੱਚਿਆਂ ਦੀ ਹਿੰਦੀ ਇੰਗਲਿਸ਼ ਚੰਗੀ ਆ, ਤਾਂ ਉਹ ਹਿੰਦੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਪੜ੍ਹ ਲਓਗੇ, ਕੋਈ ਚੱਕਰ ਨਹੀਂ ਹੈਗਾ। ਬਾਕੀ ਹੋਰ ਸਾਰੀਆਂ ਚੀਜ਼ਾਂ ਵੀ ਤੁਸੀਂ ਪੜ੍ਹਨੀਆਂ ਨੇ। ਫੁੱਲ ਫਾਰਮ ਆਪਾਂ ਕੋਈ ਗੱਲ ਨਹੀਂ, ਮੇਨ ਮੇਨ ਜਿਹੀਆਂ ਕਰਵਾ ਦਾਂਗੇ YouTube 'ਤੇ ਤੁਹਾਨੂੰ। 20-25 ਯੂਨਿਟਾਂ, ਆਹ 20-25 ਫੁੱਲ ਫਾਰਮ ਆਪਾਂ ਚੁਣ ਚੁਣ ਕੇ ਕਰਵਾ ਦਾਂਗੇ, ਠੀਕ ਹੈ ਨਾ। ਸਿੰਬਲ ਲੈ ਆਵਾਂਗੇ ਚੱਲ ਕਿਸੇ ਪਾਸਿਓਂ ਭਾਲ ਕੇ, ਉਹ ਵੀ ਕਰਵਾ ਦਾਂਗੇ। ਸੈੱਲ ਐਂਡ ਬੈਟਰੀ, ਇਹ ਬਾਕੀ ਸਾਰੇ ਤਾਂ ਇਹ ਚੈਪਟਰ ਬਹੁਤ ਲੰਬੇ ਚੈਪਟਰ ਨੇ ਇਹ, ਠੀਕ ਹੈ ਨਾ। ਅਟੋਮਿਕ ਨੰਬਰ ਦੱਸ ਦਾਂਗੇ ਤੁਹਾਨੂੰ 10-12। ਤਾਂ ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਪ੍ਰੋਪਰ ਥਿਊਰੀ ਨਾਲ ਕਰਨੀਆਂ ਪੈਣਗੀਆਂ, ਫਿਰ ਜਾ ਕੇ ਤੁਹਾਡੇ ਵਧੀਆ ਨੰਬਰ ਆਉਣਗੇ, ਠੀਕ ਆ। ਤਾਂ ਬਸ ਇਹੀ ਸੀ ਇਹਦੇ ਵਿੱਚ, ਇੰਨੀ ਕੁ ਜਾਣਕਾਰੀ ਸੀਗੀ। ਜੇ ਤੁਸੀਂ ਕੋਈ ਮਟੀਰੀਅਲ ਵਗੈਰਾ, ਸਾਡੀ ਆਪਣੀ ਵੈਬਸਾਈਟ ਆ ਇਹ PaperKaro.in, ਠੀਕ ਆ। ਆਪਣਾ YouTube channel ਨੂੰ ਸਬਸਕ੍ਰਾਈਬ ਕਰ ਲਓ ਜੇ ਹਾਲੇ ਤੱਕ ਨਹੀਂ ਕੀਤਾ। ਇਹਦੇ 'ਤੇ ਤੁਹਾਨੂੰ ਹੋਰ ਵੀ ਅਪਡੇਟਸ ਮਿਲਦੀਆਂ ਰਹਿਣਗੀਆਂ। ਅਤੇ ਆਪਣੀ ਵੈਬਸਾਈਟ 'ਤੇ ਤੁਸੀਂ ਜ਼ਰੂਰ ਚੈੱਕ ਕਰਿਓ, ਇਹਦੇ 'ਤੇ ਆਪਾਂ ਨੇ ਕੁਛ ਨਾ ਕੁਛ ਮਟੀਰੀਅਲ ਜ਼ਰੂਰ ਪਾਇਆ ਹੋਇਆ ਤੁਹਾਡੇ ਵਾਸਤੇ। ਜੇ ਤੁਹਾਡੇ ਲਵੇ ਆਪਣਾ IT theory ਦੀ ਕਿਤਾਬ ਨਹੀਂ ਹੈਗੀ, ਤਾਂ ਪਹਿਲੇ ਦੋ ਲੈਸਨ ਆਪਾਂ ਨੇ ਆਪਣੀ ਵੈਬਸਾਈਟ 'ਤੇ ਪਾਏ ਹੋਏ ਨੇਗੇ ਸਕੈਨ ਕਰਕੇ। ਪੂਰੀ ਬੁੱਕ ਆਪਾਂ ਨਹੀਂ ਪਾ ਸਕਦੇ, ਪੂਰੀ ਬੁੱਕ ਪੜ੍ਹਨੀ ਆ, ਉਹ ਤੁਹਾਨੂੰ ਬੁੱਕ ਡਿਪੂ ਤੋਂ ਖਰੀਦਣੀ ਪਊਗੀ, ਠੀਕ ਹੈ ਨਾ। ਰੋਇਲ ਵਾਲਿਆਂ ਦੀ ਬੁੱਕ ਆਉਂਦੀ ਹੈਗੀ, ਉਹ ਵਧੀਆ ਮੰਨੀ ਜਾਂਦੀ ਹੈ ਸਾਰਿਆਂ ਤੋਂ। ਉਹੀ ਸਾਨੂੰ ITIਆਂ ਦੇ ਵਿੱਚ ਪੜ੍ਹਾਉਂਦੇ ਸੀਗੇ।
ਅਤੇ ਬਾਕੀ ਆਪਾਂ ਨੇ ਪਹਿਲੇ ਦੋ ਲੈਸਨ ਇਹ 'ਚ ਪਾਏ ਹੋਏ ਨੇ। ਪਹਿਲੇ ਔਜ਼ਾਰਾਂ ਵਾਲਾ, ਉਹਦੇ 'ਚ ਔਜ਼ਾਰਾਂ ਦੇ ਸਿੰਬਲ ਵੀ ਆ ਜਾਂਦੇ ਨੇ ਅਤੇ ਉਹਨਾਂ ਦੇ ਸਾਈਜ਼ ਵਗੈਰਾ ਲਿਖੇ ਹੋਏ ਨੇ, ਸਾਰਾ ਕੁਛ ਆ ਗਿਆ ਉਹਦੇ 'ਚ। ਅਤੇ ਪਹਿਲਾ ਸੇਫਟੀ ਵਾਲਾ ਚੈਪਟਰ ਵੀ ਆਪਾਂ ਨੇ ਇਹਤੇ ਸਕੈਨ ਕਰਕੇ ਪਾਇਆ ਹੋਇਆ। ਸੇਫਟੀ ਵਾਲਾ ਚੈਪਟਰ ਤੁਸੀਂ ਬੁੱਕ ਦੇ ਵਿੱਚੋਂ ਜ਼ਰੂਰ ਪੜ੍ਹੋ, ਉਹਨੂੰ 5-7 ਦਿਨਾਂ ਬਾਅਦ ਇੱਕ ਵਾਰੀ ਪੜ੍ਹ ਲਿਆ ਕਰੋ, ਕੋਈ ਚੱਕਰ ਨਹੀਂ। 4 ਪੇਜਾਂ ਦਾ ਸਾਰਾ ਚੈਪਟਰ ਹੈਗਾ, ਉਹਦੇ 'ਚ ਤੁਹਾਡੇ 10 ਨੰਬਰ ਬਣ ਜਾਣਗੇ, ਠੀਕ ਆ। ਤਾਂ ਬਸ ਠੀਕ ਆ, ਅੱਜ ਦੀ ਇਹ ਵੀਡੀਓ ਇੰਨਾ ਹੀ ਸੀਗਾ। ਤਾਂ I hope ਤੁਸੀਂ ਵਧੀਆ ਸਮਝ ਗਏ ਹੋਵੋਗੇ ਅਤੇ ਹੁਣ ਵਧੀਆ ਤਿਆਰੀ ਕਰਿਓ ਤੁਸੀਂ, ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੁਣ ਜਦੋਂ ਆਪਾਂ ਨੇ ਸ਼ੁਰੂ ਕਰਿਆ ਤਾਂ ਆਪਾਂ ਏਸੀ ਸਰਕਟ ਸ਼ੁਰੂ ਕਰਾਂਗੇ, ਠੀਕ ਆ, ਓਕੇ। ਤਾਂ ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ, ਜਿੰਨੇ ਵੀ ਜਿਹੜੇ ਤੁਹਾਡੇ ਹੋਰ ਬੱਚੇ ਕਰ ਰਹੇ ਨੇਗੇ, Apprenticeship ਦੇ ਪੇਪਰ ਦੀ ਤਿਆਰੀ ਕਰ ਰਹੇ ਨੇ ਨਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਭੇਜਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲ ਜੇ ਕਿ ਪਿਛਲਾ ਪੇਪਰ ਕਿਹੋ ਜਿਹਾ ਆਇਆ ਸੀਗਾ। ਠੀਕ ਆ ਰਾਜੇ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।